ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ।
ਮਨਪ੍ਰੀਤ ਜੀ, ਕਿਵੇਂ ਦੇਖਦੇ ਹੋ ਕਿ ਤੁਸੀਂ KBC ਦੇ ਵਿੱਚ ਜਿਹੜਾ ਵੱਡੇ ਪੱਧਰ ਤੇ ਅਮਾਉਂਟ ਜਿੱਤ ਕੇ ਅੱਜ ਘਰ ਵਾਪਸ ਆਏ ਹੋ, ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਘਰ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਫੈਲੀ ਹੋਈ ਆ। ਇਸ ਤਰ੍ਹਾਂ ਲੱਗਦਾ ਜਿਵੇਂ ਮੁੰਡਾ ਤੁਹਾਡਾ DC ਲੱਗ ਗਿਆ ਹੁੰਦਾ, ਤੇ ਘਰ ਦੇ ਵਿੱਚ ਇੰਨੀ ਖੁਸ਼ੀ ਆ, ਰਿਸ਼ਤੇਦਾਰਾਂ 'ਚ ਇੰਨੀ ਖੁਸ਼ੀ ਆ, ਦੋਸਤਾਂ ਮਿੱਤਰਾਂ 'ਚ ਇੰਨੀ ਖੁਸ਼ੀ ਆ, ਮੈਂ ਉਮੀਦ ਨਹੀਂ ਕਰ ਸਕਦਾ ਸੀ। ਤੇ ਸਾਰੇ ਪੁਰਾਣੇ ਲੋਕਾਂ ਨੂੰ ਜਿਨ੍ਹਾਂ ਨੂੰ 20 20 25 25 ਸਾਲ ਤੋਂ ਮੇਰੀ ਗੱਲ ਨਹੀਂ ਹੋਈ, ਉਹਨਾਂ ਦੇ ਵੀ ਫੋਨ ਆਏ ਮੈਨੂੰ ਧੰਨਵਾਦ ਦੇਣ ਵਾਸਤੇ, ਮੁਬਾਰਕਾਂ ਦੇਣ ਵਾਸਤੇ। ਬੜੀ ਖੁਸ਼ੀ ਹੋਈ ਜੀ ਇਸ ਚੀਜ਼ ਨੂੰ, ਇਸ ਮੰਚ ਤੇ ਆ ਕੇ ਤੇ ਲੋਕਾਂ ਦਾ ਪਿਆਰ ਪ੍ਰਾਪਤ ਕਰਕੇ।
ਸ਼ੁਰੂਆਤ ਕਿਵੇਂ ਹੋਈ ਇਸ ਮੰਚ ਤੱਕ ਜਾਣ ਦੀ?
ਸ਼ੁਰੂਆਤ ਤਾਂ ਜੀ ਇਹ ਐਂ ਲਗਾ ਲਓ ਵੀ ਬਚਪਨ ਦਾ ਹੀ ਸੁਪਨਾ ਸੀ। ਬਹੁਤ ਘੱਟ ਚਾਂਸ ਮਿਲਦੇ ਆ ਤੁਹਾਨੂੰ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਆਪਦੇ ਬਚਪਨ ਦੇ ਸੁਪਨੇ ਪੂਰੇ ਕਰ ਸਕੋ। ਮੈਂ 12ਵੀਂ 'ਚ ਸੀਗਾ ਜਦੋਂ ਇਹ ਪ੍ਰੋਗਰਾਮ ਸਟਾਰਟ ਹੋਇਆ ਤੇ 25 ਸਾਲ ਹੋ ਗਏ ਲਗਭਗ ਇਸ ਪ੍ਰੋਗਰਾਮ ਨੂੰ ਚੱਲਦੇ ਹੋਏ। ਤੇ ਵਿੱਚ ਦੀ ਉਤਾਰ ਚੜਾਓ ਜਿਵੇਂ ਜ਼ਿੰਦਗੀ ਚ ਆਉਂਦੇ ਨੇ, ਉਹੀ ਮੇਰੇ ਪ੍ਰੋਗਰਾਮ ਦੇ ਬਾਰੇ ਵੀ ਜਰਨੀ 'ਚ ਵੀ ਰਿਹਾ ਵੀ ਕਦੇ ਇਸ ਤਰ੍ਹਾਂ ਲੱਗਦਾ ਸੀ ਵੀ ਇਹ 'ਚ ਤਾਂ ਚਾਂਸ ਹੀ ਨਹੀਂ ਮਿਲਣਾ, ਤੇ ਇਸ ਵਾਰ ਚਾਂਸ ਮਿਲਿਆ ਤਾਂ ਆਪਾਂ ਸ਼ੁਰੂ 'ਚ ਜਾ ਕੇ ਸਭ ਤੋਂ ਪਹਿਲੇ ਨੰਬਰ 1 ਬਣ ਕੇ ਸਿਲਵਰ ਜੁਬਲੀ ਐਡੀਸ਼ਨ ਦੇ ਵਿੱਚ ਸਿਲਵਰ ਹੀ ਅਮਾਉਂਟ ਲੈ ਕੇ ਆਏ ਆ 25 ਲੱਖ ਦੀ, ਜਿਹਨੂੰ ਸਿਲਵਰ ਤੋਂ ਆਪਾਂ 25 ਨਾਲ ਐਸੋਸੀਏਟ ਕਰਦੇ ਆ, ਤੇ ਬੜੀ ਖੁਸ਼ੀ ਹੋ ਰਹੀ ਹੈ ਇਹ ਚੀਜ਼ ਦੇਖ ਕੇ।
ਤਾਂ ਹੁਣ ਕਿਵੇਂ ਲੱਗਦਾ ਹੈਗਾ ਕਿ ਉੱਥੇ ਜਦੋਂ ਤੁਸੀਂ ਪਹੁੰਚੇ ਸੀਗੇ, ਬੱਚਨ ਸਾਹਿਬ ਨੂੰ ਮਿਲੇ ਸੀਗੇ, ਤਾਂ ਕਿਸ ਤਰ੍ਹਾਂ ਦੀਆਂ ਯਾਦਾਂ ਰਹੀਆਂ, ਕਿਸ ਤਰ੍ਹਾਂ ਦਾ ਮੂਮੈਂਟ ਸੀਗਾ?
ਅਭੁੱਲ ਯਾਦਾਂ ਨੇ ਜੀ, ਅਮਿੱਟ ਯਾਦਾਂ ਨੇ, ਤੇ ਇਹ ਸਾਰੀ ਉਮਰ ਹੀ ਨਾਲ ਰਹਿਣਗੀਆਂ। ਤੇ ਸਾਰੀ ਉਮਰ ਹੀ ਮੈਂ ਹੁਣ ਤਾਂ ਤੁਸੀਂ ਸਪੈਸ਼ਲ ਇੰਟਰਵਿਊ ਲੈਣ ਆਏ ਹੋ, ਫਿਰ ਅੱਗੇ ਮੈਂ ਲੋਕਾਂ ਨੂੰ ਖੜਾ ਖੜਾ ਕੇ ਵੀ ਦੱਸਿਆ ਕਰੂੰਗਾ ਵੀ ਹਾਂ, ਮੈਂ ਜਾ ਕੇ ਆਇਆ ਸੀ, ਬੱਚਨ ਸਾਹਿਬ ਨੂੰ ਮਿਲ ਕੇ ਆਇਆ ਸੀ। ਬਹੁਤ ਖੁਸ਼ੀ ਹੋਈ ਉਹਨਾਂ ਨਾਲ ਮਿਲ ਕੇ, ਉਹਨਾਂ ਨਾਲ ਪਲ ਬਤੀਤ ਕਰਕੇ। ਤੇ ਮੈਂ ਇਹੀ ਕਹੂੰਗਾ ਜੇ ਕਿਸੇ ਹੋਰ ਨੂੰ ਵੀ ਇਹ ਟੀਚਾ ਰੱਖਿਆ ਹੋਇਆ ਤਾਂ ਟਰਾਈ ਕਰੀ ਜਾਣ, ਮਿਹਨਤ ਕਰੀ ਜਾਣ, ਆਪਦੀ ਪੜ੍ਹਾਈ ਬਾਰੇ ਫੋਕਸ ਰੱਖਣ, ਤੇ ਇਹ ਸ਼ੋਅ 'ਚ ਤੁਹਾਨੂੰ ਮੌਕਾ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲੂਗਾ, ਤੇ ਤੁਸੀਂ ਜਾ ਕੇ ਜ਼ਰੂਰ ਆਇਓ। ਬੱਚਨ ਸਾਹਿਬ।
ਕਿਸ ਤਰ੍ਹਾਂ ਦੀ ਪਰਸਨੈਲਿਟੀ ਨੇ ਬੱਚਨ ਸਾਹਿਬ? ਤੁਸੀਂ ਜਿਵੇਂ ਜ਼ਿਕਰ ਕਰਦੇ ਸੀ ਕਿ ਫਿੱਟ ਬਹੁਤ ਰਹਿੰਦੇ ਆ, ਤੇ ਟੀਵੀ ਨਾਲੋਂ ਜ਼ਿਆਦਾ ਜਦੋਂ ਤੁਸੀਂ ਸਿੱਧਾ ਉਹਨਾਂ ਨੂੰ ਮਿਲਦੇ ਹੋ ਫਿਜ਼ੀਕਲੀ ਤਾਂ ਜ਼ਿਆਦਾ ਫਿੱਟ ਵੱਧ ਨਜ਼ਰ ਆਉਂਦੇ ਆ।
ਬੱਚਨ ਸਾਹਿਬ ਬਹੁਤ ਹੀ ਖੁਸ਼ ਮਿਜ਼ਾਜ ਪਰਸਨੈਲਿਟੀ ਨੇ। ਇਸ ਉਮਰ ਦੇ ਵਿੱਚ ਵੀ ਇੰਨੇ ਖੁਸ਼ ਰਹਿੰਦੇ ਨੇ ਤੇ ਤੁਹਾਨੂੰ ਵੀ ਖੁਸ਼ ਕਰਦੇ ਨੇ। ਜਿਵੇਂ ਮੈਂ ਉਹਨਾਂ ਨੂੰ ਮਿਲਿਆ ਤਾਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪਤਾ ਨਹੀਂ ਸਦੀਆਂ ਤੋਂ ਉਹਨਾਂ ਨੂੰ ਜਾਣਦਾ ਹੁੰਦਾ। ਤੇ ਹਲਕਾ ਜਿਹਾ ਵੀ ਜਿਵੇਂ ਆਪਾਂ ਕਹਾਂਗੇ ਐਡੇ ਵੱਡੇ ਬੰਦੇ ਨੇ ਤੇ ਵੀ ਇੰਨੇ ਫੈਨ ਨੇ ਉਹਨਾਂ ਦੇ, ਜੇ ਬੰਦਾ ਆਪ ਵੀ ਨਹੀਂ ਘਮੰਡੀ ਹੁੰਦਾ, ਸਾਡੇ ਵਰਗੇ ਫੈਨ ਹੀ ਕਰ ਦਿੰਦੇ ਉਹਨਾਂ ਨੂੰ ਵੀ ਸਰ ਤੁਸੀਂ ਤਾਂ ਰੱਬ ਹੋ ਐਂ ਕਹਿ ਕਹਿ ਕੇ। ਤੇ ਬਟ ਬਹੁਤ ਡਾਊਨ ਟੂ ਅਰਥ ਬੰਦੇ ਨੇ, ਮਿੱਟੀ ਨਾਲ ਜੁੜੇ ਹੋਏ ਬੰਦੇ ਨੇ, ਤੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਮਿਲਦੇ ਨੇ, ਤੁਹਾਨੂੰ ਕੰਫਰਟੇਬਲ ਬਣਾਉਂਦੇ ਨੇ।
ਹੁਣ ਜਿਹੜੀ ਅਮਾਉਂਟ ਮਿਲੀ ਹੈ, ਕਿੱਥੇ ਖਰਚਣ ਦਾ ਕੀ ਸੋਚਿਆ ਹੈ?
ਕੁਛ ਇੱਕ ਦੋ ਪਰਸਨਲ ਇਸ਼ੂਜ਼ ਨੇ, ਉਹ ਠੀਕ ਹੋ ਜਾਣ ਤਾਂ ਉਸ ਤੋਂ ਬਾਅਦ ਆਪਾਂ ਘੁੰਮਣ ਫਿਰਨ ਤੇ ਵੀ ਮੇਰਾ ਸ਼ੌਂਕ ਰਿਹਾ, ਤੇ ਉਸ ਤੋਂ ਬਿਨਾਂ ਜੇ ਮੇਰੇ ਏਰੀਆ 'ਚ ਪੜ੍ਹਾਈ ਰਿਲੇਟਡ ਵੀ ਜੇ ਕਿਸੇ ਨੂੰ ਜ਼ਰੂਰਤ ਹੈ ਤਾਂ ਮੈਂ ਉਹਦੇ ਲਈ ਵੀ ਸਪੋਰਟ ਕਰਾਂਗਾ ਜੀ।